गलत है।
ये गलती ये गलती नहीं हो सकती।
हर स्टेशन के बाहर मार रहे हैं। फगवाड़ा जैसे निकला मारा, ये लुधियाना फिर मार दिया इन्होंने।
ये अभी थोड़ी देर बाद एक और पथराव हुआ है। ये और एक और पथराव देखिए आप, ये सीट नंबर दस ग्यारह पे।
ਤੇ ਵੰਦੇ ਭਾਰਤ ਟ੍ਰੇਨ ਤੇ ਅਣਪਛਾਤਿਆਂ ਵੱਲੋਂ ਪਥਰਾਅ ਕੀਤਾ ਗਿਆ, ਜਿਸ ਦੌਰਾਨ ਟ੍ਰੇਨ ਦੀਆਂ ਦੋ ਖਿੜਕੀਆਂ ਨੂੰ ਬੁਰੀ ਤਰ੍ਹਾਂ ਨੁਕਸਾਨ ਪਹੁੰਚਿਆ। ਜੀ ਹਾਂ, ਅੰਮ੍ਰਿਤਸਰ ਤੋਂ ਦਿੱਲੀ ਜਾਣ ਵਾਲੀ ਵੰਦੇ ਭਾਰਤ ਐਕਸਪ੍ਰੈਸ ਟ੍ਰੇਨ ਬਾਈ ਚਾਰ ਸੌ ਅਠਾਸੀ ਉੱਤੇ ਫਗਵਾੜਾ ਦੇ ਨੇੜੇ ਅਣਪਛਾਤੇ ਲੋਕਾਂ ਵੱਲੋਂ ਪਥਰਾਅ ਕੀਤਾ ਗਿਆ, ਜਿਸ ਤੋਂ ਬਾਅਦ ਕੁਝ ਲੋਕਾਂ ਵੱਲੋਂ ਇਸ ਦੀ ਵੀਡੀਓ ਬਣਾਈ ਗਈ, ਜਿਸ ਵਿੱਚ ਕਿ ਸਾਫ਼ ਦੇਖਿਆ ਜਾ ਸਕਦਾ ਹੈ ਕਿ ਵੰਦੇ ਭਾਰਤ ਟ੍ਰੇਨ ਦੀਆਂ ਦੋ ਖਿੜਕੀਆਂ ਬੁਰੀ ਤਰ੍ਹਾਂ ਨੁਕਸਾਨੀਆਂ ਗਈਆਂ ਨੇ। ਉਧਰ ਘਟਨਾ ਤੋਂ ਬਾਅਦ ਵੰਦੇ ਭਾਰਤ ਟ੍ਰੇਨ ਵਿੱਚ ਸਫ਼ਰ ਕਰ ਰਹੇ ਰੇਲ ਯਾਤਰੀਆਂ 'ਚ ਡਰ ਅਤੇ ਖੌਫ ਦਾ ਮਾਹੌਲ ਹੈ। ਹਾਲਾਂਕਿ ਹੁਣ ਇਸ ਮਾਮਲੇ 'ਚ ਪੁਲਿਸ ਨੇ ਜਾਂਚ ਵੀ ਵਿੱਢ ਦਿੱਤੀ ਹੈ। ਪਹਿਲਾਂ ਤੁਹਾਨੂੰ ਉਹ ਵੀਡੀਓ ਦਿਖਾਉਂਦੇ ਹਾਂ ਜਿਸ ਵਿੱਚ ਕਿ ਇਸ ਟ੍ਰੇਨ ਤੇ ਪਥਰਾਅ ਕੀਤਾ ਗਿਆ।
ये फगवाड़ा से चलने के बाद पत्थर पत्थर मारा ना।
हाँ, पूरा सा बच्चा पत्थर नहीं, अंदर आ जाता था।
आपका नाम क्या है बेटा आपका? हाँ, सुप्रीत कौर। सुप्रीत कौर। अच्छा, आपने देखा था पत्थर मारते हुए किसी को?
पत्थर देखा मैंने, वो वहाँ उसके फार्मर्स के पास ही था।
फार्मर्स के पास पत्थर था।
हाँ, और बंदा बंदा खड़ा था वहां पे सामने, छोटा बच्चा था हमारा।
उसने मारा?
हाँ हाँ, देखा, दिख रहा था सामने, खेत के पास से खड़ा था। बड़े फान मारा उसने। ये अच्छी ट्रेन में तो बर्बाद करने
ट्रेन भी तो बहुत गलत है, बिल्कुल गलत है।
बच्चे, छोटे बच्चे फौरन फान मार रहे हैं।
अब ये समझ नहीं आता ना कि भाई कंट्री के अंदर से जो भी है, इस चीज को लेना तो सीरियसली पड़ेगा कि ये क्यों आया इस चीज के लिए देखना पड़ेगा। इन्वेस्टिगेशन तो होनी चाहिए इस चीज के बारे में।
ये गलती ये गलती नहीं हो सकती।
हर स्टेशन के बाहर मार रहे हैं। फगवाड़ा जैसे निकला मारा, ये लुधियाना फिर मार दिया इन्होंने।
ये अभी थोड़ी देर बाद एक और पथराव हुआ है। ये और एक और पथराव देखिए आप, ये सीट नंबर दस ग्यारह पे।
और सिर्फ इस कोच में नहीं होगा, आसपास के कोच में भी मार रहे होंगे मुझे।
और सी थ्री के और सी थ्री के कोच।
ਤੇ ਟ੍ਰੇਨ ਦੇ ਸੀ ਥ੍ਰੀ ਕੋਚ ਵਿੱਚ ਯਾਤਰਾ ਕਰ ਰਹੇ ਗੁਰੂਗ੍ਰਾਮ ਵਾਸੀ ਕੁਝ ਲੋਕਾਂ ਨੇ ਕਿਹਾ ਕਿ ਜਿਸ ਤਰ੍ਹਾਂ ਫਗਵਾੜਾ ਤੋਂ ਦਿੱਲੀ ਲਈ ਵੰਦੇ ਭਾਰਤ ਟ੍ਰੇਨ ਐਕਸਪ੍ਰੈਸ ਵੇ ਵਿੱਚੋਂ ਚੜ੍ਹੇ, ਉਹਨਾਂ ਨੇ ਆਪਣੀ ਸੀਟ ਦੇ ਕੋਲ ਤੇਜ਼ ਆਵਾਜ਼ ਸੁਣਾਈ ਦਿੱਤੀ, ਜਿਸ ਤੋਂ ਕੁਝ ਦੇਰ ਤੱਕ ਉਹਨਾਂ ਨੂੰ ਪਤਾ ਹੀ ਨਹੀਂ ਚੱਲਿਆ ਕਿ ਆਖਿਰ ਹੋਇਆ ਕੀ ਹੈ। ਪਰ ਬਾਅਦ 'ਚ ਜਦੋਂ ਪੂਰੇ ਮਾਮਲੇ ਦੀ ਬਰੀਕੀ ਨਾਲ ਜਾਂਚ ਕੀਤੀ ਗਈ ਤਾਂ ਪਤਾ ਚੱਲਿਆ ਕਿ ਵੰਦੇ ਭਾਰਤ ਐਕਸਪ੍ਰੈਸ ਟ੍ਰੇਨ ਦੇ ਸੀ ਥ੍ਰੀ ਕੋਚ ਉੱਤੇ ਬਾਹਰੋਂ ਆਏ ਕੁਝ ਅਣਪਛਾਤੇ ਲੋਕਾਂ ਨੇ ਪਥਰਾਅ ਕੀਤਾ ਸੀ। ਹਾਲਾਂਕਿ ਕੁਝ ਯਾਤਰੀਆਂ ਦਾ ਕਹਿਣਾ ਸੀ ਕਿ ਇਹ ਪਥਰਾਅ ਬਾਹਰ ਤੋਂ ਆਏ ਬੱਚਿਆਂ ਵੱਲੋਂ ਸੁੱਟੇ ਜਾਂਦੇ ਪੱਥਰਾਂ ਨਾਲ ਕੀਤਾ ਗਿਆ। ਪਰ ਹੁਣ ਇਸ ਪੂਰੇ ਮਾਮਲੇ 'ਚ ਪੁਲਿਸ ਨੇ ਜਾਂਚ ਵਿੱਢ ਦਿੱਤੀ ਹੈ। ਹਾਲਾਂਕਿ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਸ਼ੁਰੂਆਤੀ ਜਾਂਚ ਵਿੱਚ ਇਹ ਪਤਾ ਲੱਗਿਆ ਹੈ ਕਿ ਫਿਲਹਾਲ ਕਿਸੇ ਵੱਲੋਂ ਵੀ ਕੋਈ ਪੱਥਰਬਾਜ਼ੀ ਦੀ ਘਟਨਾ ਨਹੀਂ ਕੀਤੀ ਗਈ।
ਅੱਜ ਸਵੇਰੇ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਵੰਦੇ ਭਾਰਤ ਐਕਸਪ੍ਰੈਸ, ਜਿਹਦਾ ਫਗਵਾੜੇ ਦੇ ਵਿੱਚ ਸਟਾਪੇਜ ਹੈਗਾ, ਉਹ ਸਟਾਪੇਜ ਤੋਂ ਜਦੋਂ ਮੂਵ ਕੀਤੀ ਹੈ ਤੇ ਕੁਝ ਦੂਰੀ ਤੇ ਜਾ ਕੇ ਉਹਦੇ ਸੀ ਥ੍ਰੀ ਕੋਚ ਦੇ ਵਿੱਚ, ਉਹਦੇ ਸ਼ੀਸ਼ੇ ਦੇ ਵਿੱਚ ਅ, ਇੱਕ ਪੱਥਰ ਲੱਗਣ ਦੀ ਇਨਫੋਰਮੇਸ਼ਨ ਸਾਨੂੰ ਅ, ਮਿਲੀ ਸੀਗੀ। ਤੁਰੰਤ ਕਾਰਵਾਈ ਕਰਦੇ ਹਾਂ ਅਸੀਂ ਐਸਐਚਓ ਸਿਟੀ ਫਗਵਾੜਾ ਤੇ ਆਰਪੀਐਫ ਤੇ ਜੀਆਰਪੀ ਦੇ ਇੰਚਾਰਜਸ ਨੂੰ ਨਾਲ ਲੈ ਕੇ ਅਸੀਂ ਜਿਹੜਾ ਹੈਗਾ ਸਪੌਟ ਤੇ ਆਏ ਹਾਂ। ਸਪੌਟ ਦਾ ਮੁਆਇਨਾ ਕੀਤਾ ਗਿਆ। ਮੁਆਇਨਾ ਕਰਨ ਤੇ ਇੱਥੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈ ਐਜੀਟੇਸ਼ਨ ਸੰਬੰਧੀ ਜਾਂ ਪ੍ਰੋਟੈਸਟ ਸੰਬੰਧੀ ਕੋਈ ਵੀ ਜਿਹੜੀ ਚੀਜ਼ ਜਾਂ ਸਬੂਤ ਉਸ ਚੀਜ਼ ਦਾ ਨਹੀਂ ਮਿਲਿਆ। ਤੇ ਇਸ ਤੋਂ ਇਲਾਵਾ ਜਿਹੜਾ ਟ੍ਰੇਨ ਦੇ ਵਿੱਚੋਂ ਜਿਹੜੀਆਂ ਵੀਡੀਓ ਸਾਡੇ ਕੋਲ ਆਈਆਂ, ਉਹਨਾਂ ਨੂੰ ਵੀ ਅਸੀਂ ਵਿਸ਼ਲੇਸ਼ਣ ਕੀਤਾ ਜਾ ਰਿਹਾ। ਜੋ ਪਤਾ ਲੱਗਾ ਹੈ ਕਿ ਉਹਦੇ ਵਿੱਚ ਜਿਹੜੇ ਯਾਤਰੀ ਸਨ, ਉਹਨਾਂ ਚੋਂ ਇੱਕ ਯਾਤਰੀ ਵਿੱਚੋਂ ਕਹਿ ਰਹੇ ਨੇ ਕਿ ਜਦੋਂ ਇਹ ਪੱਥਰ ਵੱਜਾ, ਉਦੋਂ ਉਹਨਾਂ ਨੇ ਕਿਸੇ ਛੋਟੇ ਬੱਚੇ ਨੂੰ ਲਾਗੇ ਖੜਾ ਪਾਇਆ। ਫਿਰ ਵੀ ਇਸ ਚੀਜ਼ ਜਿਹੜੀ ਘਟਨਾ ਦੀ ਸਾਰੀ ਘਟਨਾ ਦੀ ਡੂੰਘਾਈ ਨਾਲ ਤਫਤੀਸ਼ ਕੀਤੀ ਜਾ ਰਹੀ ਹੈ। ਇਹ ਜਿਹੜਾ ਰਕਬਾ ਹੈਗਾ, ਇਹ ਆਰਪੀਐਫ ਤੇ ਜੀਆਰਪੀ ਦੀ ਹਦੂਦ ਦੇ ਅੰਦਰ ਆਉਂਦਾ, ਜੋ ਅਗਲੇਰੀ ਕਾਰਵਾਈ ਇਹਨਾਂ ਵੱਲੋਂ ਅਮਲ ਵਿੱਚ ਲਿਆਂਦੀ ਜਾਊਗੀ। ਤੇ ਇਸ ਤੋਂ ਇਲਾਵਾ ਜ਼ਿਲ੍ਹਾ ਪੁਲਿਸ ਵੱਲੋਂ ਜੋ ਵੀ ਮਦਦ ਆਰਪੀਐਫ ਤੇ ਜੀਆਰਪੀ ਨੂੰ ਚਾਹੀਦੀ ਹੈ, ਉਹ ਸਾਡੇ ਵੱਲੋਂ ਮੁਹੱਈਆ ਕਰਾਈ ਜਾਊਗੀ।
ਸਰ, ਹਾਦਸਾ ਕਿੰਨੇ ਵਜੇ ਹੋਇਆ?
ਇਹ ਦਸ ਸਵਾ ਦਸ ਦੇ ਕਰੀਬ ਜੀ ਜੀ ਸਾਡੇ ਕੋਲ ਇਨਫੋਰਮੇਸ਼ਨ ਆਈ।
ਹਾਲਾਂਕਿ ਪੁਲਿਸ ਵੱਲੋਂ ਪੱਥਰਬਾਜ਼ੀ ਦੀ ਘਟਨਾ ਨੂੰ ਨਕਾਰਿਆ ਗਿਆ ਹੈ, ਪਰ ਵੱਡਾ ਸਵਾਲ ਇਹ ਵੀ ਹੈ ਕਿ ਜੇਕਰ ਪੱਥਰ ਨਹੀਂ ਮਾਰੇ ਗਏ ਤਾਂ ਇਹ ਚੱਲਦੀ ਟ੍ਰੇਨ ਦੀਆਂ ਖਿੜਕੀਆਂ ਆਖਿਰ ਟੁੱਟੀਆਂ ਕਿਵੇਂ? ਫਿਲਹਾਲ ਪੁਲਿਸ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਰੇਲਵੇ ਪੁਲਿਸ ਵੀ ਇਸ ਮਾਮਲੇ 'ਚ ਪੁਲਿਸ ਦੇ ਨਾਲ ਲੱਗੀ ਹੋਈ ਹੈ। ਉੱਥੇ ਹੀ ਅੰਮ੍ਰਿਤਸਰ ਤੇ ਦਿੱਲੀ ਵਿਚਾਲੇ ਚੱਲਣ ਵਾਲੀ ਵੰਦੇ ਭਾਰਤ ਐਕਸਪ੍ਰੈਸ ਵੇ ਟ੍ਰੇਨ ਉੱਤੇ ਪਥਰਾਅ ਦੀ ਇਸ ਘਟਨਾ ਨੇ ਕਈ ਤਰ੍ਹਾਂ ਦੇ ਸਵਾਲ ਵੀ ਖੜੇ ਕਰ ਦਿੱਤੇ ਨੇ। Bureau report, Central Punjab T V.